ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਪੱਕਾ ਨੰਬਰ 2 ਦੇ ਵਿੱਚ। ਪੱਕਾ ਨੰਬਰ 2 ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਵਿਖਾਉਣਾ ਵਾ ਇੱਕ ਗਾਂ, ਚੰਗੇ ਦੁੱਧ ਦੀ ਮਾਲਕਣ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਦੁਧਾਰੂ ਪਸ਼ੂ ਚੰਗੇ ਰੱਖੇ ਹੋਏ ਆ, ਗਾਵਾਂ ਤੇ ਫੋਕਸ ਆ ਬਾਈ ਹੁਣਿਆਂ ਦਾ ਵੱਧ, ਚੰਗੀ ਬਰੀਡ ਸੁਧਾਰ ਵਾਲੇ ਪਾਸੇ ਧਿਆਨ ਆ ਬਾਈ ਹੁਣਿਆਂ ਦਾ। ਘਰ ਦੀ ਗਾਂ ਆ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਇਹ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਮੈਂ ਸਾਰੀ ਡਿਟੇਲ ਲੈ ਦਿੰਦਾ ਤੁਹਾਨੂੰ। ਆਪਾਂ ਪੁੱਛਦੇ ਆ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ, ਵਧੀਆ ਜੀ।
ਹੋਰ ਜਗਮੀਤ ਬਾਈ, ਸਿਹਤਾਂ, ਘਰ ਪਰਿਵਾਰ?
ਠੀਕ ਹੈ, ਠਾਕ, ਵਧੀਆ ਸਭ।
ਠੀਕ ਆ ਬਾਈ। ਤੇ ਜਗਮੀਤ ਬਾਈ, ਤੇਰਾ ਤਾਂ ਚੱਲ ਹੈਗਾ ਵਪਾਰ ਦਾ ਕੰਮ, ਪਰ ਇਹ ਗਾਂ ਤਾਂ ਆਪਣੇ ਸੱਜਣ ਮਿੱਤਰ ਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਜਗਮੀਤ ਬਾਈ, ਫਿਰ ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜਾਊ 5-6 ਦਿਨਾਂ ਜੀ।
5-6 ਦਿਨ ਲੈ ਜਾਊਗੀ।
ਹਾਂਜੀ।
ਕਿੰਨਾ ਦੁੱਧ ਦਿੱਤਾ ਹੋਇਆ ਵੱਡੇ ਭਾਈ?
ਇਹਨੇ 40 ਪਲੱਸ ਦਿੱਤਾ ਜੀ।
40 ਤੋਂ ਬਾਹਰ ਚੱਲੀ ਹੋਈ ਆ।
ਹਾਂਜੀ।
ਠੀਕ ਆ। ਸੂਆ ਐਤਕੀ ਕਿੰਨਵਾਂ ਸੂੰਦੀ ਆ ਬਾਈ?
ਸੂਆ ਤੀਜਾ ਸੂਗੀ।
ਤੀਜਾ ਸੂਆ ਸੂੰਦੀ ਆ।
ਹਾਂਜੀ
ਠੀਕ ਆ ਵੀਰੇ। ਤੇ ਇਹ ਸੀਮਨ ਇਹਨੂੰ ਚੰਗਾ ਹੀ ਭਰਾਇਆ ਹੋਇਆ ਬਾਈ?
ਹਾਂਜੀ।
ਠੀਕ ਆ ਵੀਰੇ। ਤੇ ਸੈਕਸਡ ਭਰਾਇਆ ਕਿ ਆਮ ਨਾਰਮਲੀ?
ਨਹੀਂ, ਸੈਕਸਰੀ ਭਰਾਇਆ।
ਠੀਕ ਆ ਵੀਰੇ, ਠੀਕ ਆ ਬਾਈ।
ਵਧੀਆ।
ਤੇ ਉਹਦਾ ਕੋਈ ਰਿਕਾਰਡ ਹੋਊਗਾ ਆਪਣੇ ਕੋਲੇ ਵੱਡੇ ਭਾਈ, ਲਿਖਿਆ ਲੁਖਿਆ?
ਲਿਖਿਆ, ਰਿਕਾਰਡ ਲਿਖਿਆ ਹੋਊਗਾ ਜੀ।
ਠੀਕ ਆ ਵੀਰੇ, ਠੀਕ ਆ ਬਾਈ, ਉਹ ਫੋਨ ਤੇ ਦੱਸ ਦਿਓ।
ਹਾਂਜੀ।
ਹਾਂ ਠੀਕ ਆ। ਤੇ ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਦਾ 1.15 ਜੀ।
1.15, ਮਾਨਤਾਨ ਹੋ ਜੂ ਵੀਰੇ ਇਹਦੇ ਵਿੱਚੋਂ?
ਹਾਂਜੀ, ਕਰ ਦਾਂਗੇ।
ਠੀਕ ਆ ਵੀਰੇ। ਕੱਢੀ ਬਾਹਰੋਂ ਤੋਰੀ ਬਈ ਮਾੜਾ ਜਿਹਾ, ਮੋਟਰਸਾਈਕਲ ਵਾਲੇ ਪਾਸੇ ਨੂੰ ਲੈ ਜੀ। ਲੈ ਵੀ ਮਿੱਤਰੋ, 40 ਤੋਂ ਬਾਹਰ ਬਾਹਰ ਦਾ ਦੁੱਧ ਦਾ ਰਿਕਾਰਡ ਆ ਜਾਂਦਾ ਕਰਮ ਵਾਲੀ ਦਾ। ਸੂਣ ਵਾਲੀ ਆ, 5-6 ਦਿਨ ਲੈਂਦੀ ਆ ਹਜੇ, ਕਿਉਂਕਿ ਹਜੇ ਗਿਣਤੀ ਮੁਤਾਬਕ ਲੇਵੇ ਦੀ ਬਣਾਵਟ ਵੀ ਦੱਸਦੀ ਆ ਵੀ ਇਹਨੇ 5-4 ਦਿਨ ਲੈ ਜਾਣੇ ਆ ਮਿੱਤਰੋ। ਬਾਕੀ ਸੋਹਣੀ ਤਿਆਰ ਹੋਈ ਹੋਈ ਆ, ਥਣ ਦਾ ਸਾਈਜ਼ ਚੰਗਾ ਵਾ, ਲੇਵਾ ਬਹੁਤ ਖੁੱਲੇ ਡੁੱਲੇ ਦੇ ਵਿੱਚ ਆ, ਮਾੜਾ ਜਿਹਾ ਪੱਕਾ ਬਣਾਉਂਦੀ ਆ ਜ਼ਰੂਰ ਮਿੱਤਰੋ। ਦੇਖ ਸਕਦੇ ਆ ਤੁਸੀਂ ਕਰਮ ਵਾਲੀ ਨੂੰ, ਔਰ ਢਾਂਚਾ ਵੀ ਚੰਗਾ ਵਾ, ਵਜੂਦ ਵੀ ਚੰਗਾ। ਲਿਆ ਵੀਰੇ, ਮੋੜ ਲਿਆ ਬਾਈ। ਔਰ ਥੋੜੀ ਜੀ ਜਿਹੜੀ ਤੋਰ ਮੋੜਨ ਦੇ ਪੱਕਾ ਵੱਧ ਬਣਾਉਂਦੀ ਆ ਬਈ, ਇਸ ਕਰਕੇ ਹੈਗੀ ਆ ਦਿੱਕਤ, ਨੂੰ ਕੱਚੇ ਥਾਂ ਤੇ ਰੱਖਣੀ ਪੈਣੀ ਆ ਹਨਾ।
ਹਾਂਜੀ।
ਤੇ ਰੇਟ ਬਾਈ ਕੀ ਰਹੂਗਾ ਇਹਦਾ ਵੀਰੇ?
ਇਹਦਾ 1.15 ਰੇਟ।
1.15, ਮਾਨਤਾਨ ਇਹਦੇ ਵਿੱਚੋਂ ਵੱਡੇ?
ਹਾਂਜੀ, ਵਨ ਹੋ ਜਾਊਗਾ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, 1,15,000 ਦੇ ਵਿੱਚੋਂ ਮਾਨਤਾਨ ਬਾਈ ਹੁਣੀਆਂ ਦੇ ਵੀ ਜ਼ਰੂਰ ਕਰ ਦਿਆਂਗੇ। ਗੱਲਬਾਤ ਲਈ ਨੰਬਰ ਮੈਂ ਲੈ ਦੇਣਾ ਵੀਰੇ, ਨੰਬਰ ਦੇਈ ਕਰਾਂ ਦੀ ਬਾਈ।
98720 94199।
98720, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ।
98720 94199।
98720 94199, 98720 94199, 98720 94199 ਬਾਈ ਦਾ ਨੰਬਰ ਹੈ।
ਹਾਂਜੀ।
ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਪੱਕਾ ਨੰਬਰ 2, ਜ਼ਿਲ੍ਹਾ ਫਰੀਦਕੋਟ। ਧੰਨਵਾਦ, ਸ਼ੁਕਰੀਆ।